ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅਗਲੇ ਦਿਨ ਦਿਨ ਜੋ ਪੰਜਾਬ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋਇਆ ਹੈ। ਹਾਂਜੀ, ਮੌਸਮ ਵਿਭਾਗ ਵੱਲੋਂ ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਤਿੰਨ ਦਿਨ ਲਗਾਤਾਰ ਪੰਜਾਬ ਦੇ ਵਿੱਚ ਬੂੰਦਾਬਾਂਦੀ ਅਤੇ ਹਲਕੇ ਦਰਮਿਆਨਾ ਮੀਂਹ, ਗੜੇਮਾਰੀ ਦਾ ਮਾਹੌਲ ਵੀ ਬਣ ਸਕਦਾ ਹੈ, ਕਿਉਂਕਿ ਇਹ ਜਿਹੜੇ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਇਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹੁੰਦਾ ਦਿਖਾਈ ਦੇਵੇਗਾ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕੇ, ਜਾਣੀ ਕਿ ਲਗਭਗ ਸੱਤਰ ਤੋਂ ਨੱਬੇ ਪਰਸੈਂਟ ਦੇ ਇਲਾਕੇ ਜਿਹੜੇ ਨੇ ਮੀਂਹ ਦੇ ਅੰਦਰ ਆਉਂਦੇ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਕੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਐਂਟਰ ਕਰ ਚੁੱਕਿਆ ਹੈ। ਤੁਹਾਡੇ ਇਲਾਕੇ ਵਿੱਚ ਇਸ ਸਮੇਂ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਛੱਬੀ ਤਰੀਕ ਦੇ ਮੌਸਮ ਦੀ। ਛੱਬੀ ਤਰੀਕ ਨੂੰ ਪੰਜਾਬ ਦੇ ਮਾਝੇ ਤੇ ਦੁਆਬੇ ਇਲਾਕੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਬਹੁਤੇ ਇਲਾਕਿਆਂ ਵਿੱਚ ਤੇਜ਼ ਹਵਾ, ਚੱਕਰਵਾਤੀ ਰੂਪ ਦੇ ਵਿੱਚ ਹਵਾ ਅਤੇ ਮੂਸਲਾਧਾਰ ਬਾਰਿਸ਼ ਹੋਣ ਦੀ ਉਮੀਦ ਛੱਬੀ ਤਰੀਕ ਨੂੰ ਦਿਖਾਈ ਦੇ ਰਹੀ ਹੈ। ਛੱਬੀ ਤਰੀਕ ਨੂੰ ਖਾਸ ਤੌਰ ਤੇ ਮਾਝਾ ਦੁਆਬਾ ਇਲਾਕਾ ਪ੍ਰਭਾਵਿਤ ਹੋਵੇਗਾ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਜ਼ਿਲ੍ਹੇ ਇਹ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਬਾਕੀ ਸੈਂਟਰਲ ਪੰਜਾਬ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦਾ ਮਾਹੌਲ ਬਣੇਗਾ। ਦੱਖਣ ਪੰਜਾਬ ਦੇ ਵਿੱਚ ਮਾਝੇ ਤੋਂ ਦੁਆਬੇ ਦੇ ਇਲਾਕੇ ਤੋਂ ਹੁੰਦਾ ਹੋਇਆ ਮਾਲਵੇ ਵਿੱਚ ਬੂੰਦਾਬਾਂਦੀ ਜ਼ਰੂਰ ਆਵੇਗੀ, ਕੋਈ ਬਹੁਤ ਵੱਡਾ ਅਸਰ ਫਿਲਹਾਲ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਗੱਲ ਕਰਾਂਗੇ ਅਗਰ ਸਤਾਈ ਤਰੀਕ ਦੇ ਮੌਸਮ ਦੀ, ਤਾਂ ਸਤਾਈ ਤਰੀਕ ਨੂੰ ਮੋੜ ਥੋੜ੍ਹਾ ਜਿਹਾ ਮੌਸਮ ਜ਼ਿਆਦਾ ਖਰਾਬ ਹੋਵੇਗਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੂਰਬ ਦੀ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਪੂਰਬੀ ਹਵਾ ਚੱਲਣ ਦੇ ਨਾਲ ਜਿਹੜਾ ਸਿਸਟਮ ਪਹਾੜੀ ਖੇਤਰਾਂ ਵਿੱਚ ਬਣ ਰਹੇ ਨੇ, ਉਹ ਪੰਜਾਬ ਦੇ ਵੱਲ ਵੱਧਦੇ ਹੋਏ ਦਿਖਾਈ ਦੇਣਗੇ ਤੇ ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਬਣ ਰਹੇ ਨੇ, ਜਿਸ ਦੇ ਕਾਰਨ ਪੰਜਾਬ ਅਤੇ ਨਾਲ ਲੱਗਦੇ ਪਹਾੜੀ ਖੇਤਰਾਂ ਵਿੱਚ ਲਗਾਤਾਰ ਮੀਂਹ ਦੀ ਸੰਭਾਵਨਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਮੌਸਮ ਜਿਹੜਾ ਖਰਾਬ ਹੋ ਰਿਹਾ, ਜਿਸ ਦੇ ਨਾਲ ਤੇਜ਼ ਹਵਾ, ਹਨੇਰੀ ਅਤੇ ਝੱਖੜ ਝੱਲਣ ਦੀ ਉਮੀਦ ਸਤਾਈ ਅਤੇ ਅਠਾਈ ਤਰੀਕ ਨੂੰ ਜ਼ਿਆਦਾ ਬਣ ਰਹੀ ਹੈ। ਸਤਾਈ ਅਠਾਈ ਤਰੀਕ ਦੀ ਗੱਲ ਕਰਾਂਗੇ ਤਾਂ ਮੀਂਹ ਜਿਹੜਾ ਹੈ ਉਹ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਵੀ ਬਣ ਰਿਹਾ। ਖਾਸ ਤੌਰ ਤੇ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਵਿੱਚ ਤੇਜ਼ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਜਿਸ ਦੇ ਨਾਲ ਬਹੁਤ ਜ਼ਿਆਦਾ ਸਿਸਟਮ ਜਿਹੜਾ ਖਰਾਬ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲ ਕਰਾਂਗੇ ਇਹ ਜਿਹੜੇ ਸਿਸਟਮ ਨੇ ਇਹ ਲਗਾਤਾਰ ਅਠਾਈ ਤਰੀਕ ਰਾਤ ਤੱਕ ਇਸੇ ਤਰੀਕੇ ਨਾਲ ਬਣੇ ਰਹਿਣਗੇ, ਜਿਸ ਦੇ ਕਾਰਨ ਸਤਾਈ ਅਤੇ ਅਠਾਈ ਤਰੀਕ ਨੂੰ ਜ਼ਿਆਦਾ ਨੁਕਸਾਨ ਪੰਜਾਬ ਦੇ ਵਿੱਚ ਮੀਂਹ ਦੇ ਰਾਹੀਂ ਹੁੰਦਾ ਦਿਖਾਈ ਦੇ ਸਕਦਾ ਹੈ। ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਰੁਕ ਜਾਓ, ਕੋਈ ਖਾਦ, ਸਪਰੇਅ, ਪਾਣੀ ਲਗਾਉਣਾ ਦੀ ਪਹਿਲ ਨਾ ਕਰੋ। ਅਠਾਈ ਤਰੀਕ ਤੋਂ ਬਾਅਦ ਜੋ ਵੀ ਸਟੈਪ ਚੱਕਣਾ ਹੋਇਆ ਆਪਣੇ ਕਣਕ ਦੀ ਫਸਲ ਨੂੰ ਦੇਖਦੇ ਹੋਏ, ਆਪਣੇ ਇਲਾਕੇ ਦੇ ਮੌਸਮ ਨੂੰ ਦੇਖਦੇ ਹੋਏ ਚੱਕ ਲਿਓ। ਗੱਲ ਕਰਾਂਗੇ ਕਿਸ ਤਰੀਕੇ ਦਾ ਮੀਂਹ ਹੋਵੇਗਾ ਤਾਂ ਸਤਾਈ ਤਰੀਕ ਨੂੰ ਫਿਲਹਾਲ ਠੀਕ ਠਾਕ ਮੌਸਮ ਹੈ। ਦੁਆਬੇ ਇਲਾਕੇ ਦੇ ਵਿੱਚ ਜ਼ਿਆਦਾ ਅਸਰ ਦਿਖਾਈ ਦੇ ਰਿਹਾ ਕਿਉਂਕਿ ਪਹਾੜੀ ਖੇਤਰਾਂ ਤੋਂ ਸਿਸਟਮ ਆਉਣਗੇ। ਮਾਲਵਾ ਬੈਲਟ ਜਿਹੜੀ ਹੈ ਉਹ ਥੋੜ੍ਹੀ ਜਿਹੀ ਘੱਟ ਪ੍ਰਭਾਵਿਤ ਹੁੰਦੀ ਦਿਖਾਈ ਦੇ ਰਹੀ ਹੈ। ਮਾਝਾ ਅਤੇ ਦੁਆਬੇ ਦੇ ਵਿੱਚ ਜ਼ਿਆਦਾ ਅਸਰ ਹੈ। ਗੱਲ ਕਰਾਂਗੇ ਸਿਸਟਮ ਦੀ, ਤਾਂ ਸਿਸਟਮ ਜਿਹੜੇ ਨੇ ਉਹ ਅਠਾਈ ਤਰੀਕ ਨੂੰ ਸਭ ਤੋਂ ਵੱਧ ਪੰਜਾਬ ਦੇ ਉੱਪਰ ਕਾਬਜ਼ ਹੋਣਗੇ, ਜਿਸ ਦੇ ਨਾਲ ਅਠਾਈ ਤਰੀਕ ਨੂੰ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਜਿਹੜੇ ਮੀਂਹ ਦੇ ਹਾਲਾਤ ਨੇ ਉਹ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਅਠਾਈ ਤਰੀਕ ਨੂੰ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਪੰਜਾਬ ਦੇ ਵਿੱਚ ਮੀਂਹ ਹੈ, ਜਿਸ ਦੇ ਵਿੱਚ ਝੱਖੜ, ਤੇਜ਼ ਹਨੇਰੀ, ਗੜੇਮਾਰੀ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਅਕਸਰ ਹੀ ਦੇਖਿਆ ਗਿਆ ਹੈ ਕਿ ਮਾਰਚ ਮਹੀਨੇ ਤੱਕ ਜਦੋਂ ਵੀ ਮੀਂਹ ਹੁੰਦੇ ਨੇ ਤਾਂ ਮੌਸਮ ਠੰਡਾ ਹੋਣ ਦੇ ਕਾਰਨ, ਤਾਪਮਾਨ ਦੇ ਦੇ ਵਿੱਚ ਗਿਰਾਵਟ ਅਚਾਨਕ ਆਉਣ ਦੇ ਕਾਰਨ ਗੜੇਮਾਰੀ ਦੇ ਹਾਲਾਤ ਬਣ ਜਾਂਦੇ ਨੇ ਤੇ ਇਹ ਗੜੇਮਾਰੀ ਸਾਨੂੰ ਅਠਾਈ ਤਰੀਕ ਨੂੰ ਹੁੰਦੀ ਪੰਜਾਬ ਦੇ ਵਿੱਚ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ, ਕਣਕ ਦੀ ਫਸਲ ਦਾ ਨੁਕਸਾਨ ਤੇ ਨਵੀਂ ਜਿਹੜੀ ਫਸਲ ਇਸ ਸਮੇਂ ਬੀਜੀ ਜਾ ਰਹੀ ਹੈ, ਕੋਈ ਵੀ ਚਾਰਾ ਬੀਜਿਆ ਜਾ ਰਿਹਾ ਹੈ ਜਾਂ ਕੋਈ ਨਵੀਂ ਸਬਜ਼ੀ ਦੀ ਫਸਲ ਲਗਾਈ ਜਾ ਰਹੀ ਹੈ, ਤਾਂ ਉਸ ਦਾ ਨੁਕਸਾਨ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਕੋਈ ਵੱਡੀ ਅਪਡੇਟ ਜਿਵੇਂ ਹੀ ਪ੍ਰਾਪਤ ਹੋਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਸਭ ਤੋਂ ਪਹਿਲਾਂ ਅਸੀਂ ਸ਼ੇਅਰ ਕਰਾਂਗੇ ਤੁਹਾਨੂੰ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਸੀ ਜੀ ਅਪਡੇਟ ਅਗਲੇ ਤਿੰਨ ਦਿਨ ਮੌਸਮ ਅਠਾਈ ਫਰਵਰੀ ਤੱਕ ਜੋ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣ ਰਹੇ ਨੇ ਉਹ ਕਿਸ ਤਰੀਕੇ ਨਾਲ ਬਣ ਰਹੇ ਨੇ, ਕੀ ਹਾਲਾਤ ਨੇ ਤੇ ਕੀ ਕੀ ਨੁਕਸਾਨ ਪੰਜਾਬ ਦੇ ਵਿੱਚ ਹੋ ਸਕਦਾ ਹੈ। ਬਾਕੀ ਨਵੀਂ ਜਾਣਕਾਰੀਆਂ ਜਦੋਂ ਮਿਲਣਗੀਆਂ, ਪ੍ਰਾਪਤ ਹੋਣਗੀਆਂ, ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।